ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਸਾਡੇ YouTube channel ਦੇ ਉੱਤੇ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਫਰਦ ਜਮਾਂਬੰਦੀ ਵਿੱਚੋਂ ਹਿੱਸਾ ਕੱਢਣਾ ਸਿੱਖਾਂਗੇ, ਕਿਵੇਂ ਅਸੀਂ ਆਸਾਨ ਤਰੀਕੇ ਦੇ ਨਾਲ ਆਪਣੀ ਜ਼ਮੀਨ ਦਾ ਜਿਹੜਾ ਹਿੱਸਾ ਹੈ ਉਹ ਕੱਢ ਸਕਦੇ ਹਾਂ। ਸੋ ਵੀਡੀਓ ਦੇਖਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਜੋ ਹਰੇਕ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਮੰਨ ਲਓ ਸਾਡੇ ਕੋਲ ਪੰਜ ਵਿਅਕਤੀ ਹਨ ਜਿਨ੍ਹਾਂ ਦੀ ਜ਼ਮੀਨ ਦਾ ਅਸੀਂ ਹਿੱਸਾ ਕੱਢਣਾ ਹੈ, ਇੱਕ, ਦੋ, ਤਿੰਨ, ਚਾਰ, ਪੰਜ। ਹੁਣ ਇਹਨਾਂ ਕੋਲ ਟੋਟਲ ਜਿਹੜੀ ਜ਼ਮੀਨ ਹੈ ਪੰਜਾਂ ਵਿਅਕਤੀਆਂ ਕੋਲ, ਉਹ ਹੈ ਅਠਾਈ ਕਨਾਲ ਸੋਲਾਂ ਮਰਲੇ। ਇਸ ਵਿੱਚ ਦੋਸਤੋ ਜਿਹੜਾ ਇਹਨਾਂ ਦਾ ਹਿੱਸਾ ਹੈ ਇੱਕ ਨੰਬਰ ਦਾ, ਉਹ ਹੈ ਇੱਕ ਬਟਾ ਛੇ, ਦੂਸਰੇ ਵਿਅਕਤੀ ਦਾ ਇੱਕ ਬਟਾ ਛੇ ਹੈ, ਤੀਸਰੇ ਵਿਅਕਤੀ ਦਾ ਵੀ ਇੱਕ ਬਟਾ ਛੇ ਹੈ, ਚੌਥੇ ਵਿਅਕਤੀ ਦਾ ਇੱਕ ਬਟਾ ਚਾਰ ਹੈ, ਪੰਜਵੇਂ ਵਿਅਕਤੀ ਦਾ ਹਿੱਸਾ ਜਿਹੜਾ ਹੈ ਉਹ ਇੱਕ ਬਟਾ ਚਾਰ ਹੈ। ਇਹਨਾਂ ਪੰਜਾਂ ਵਿਅਕਤੀਆਂ ਕੋਲ ਦੋਸਤੋ ਅਠਾਈ ਕਨਾਲ ਸੋਲਾਂ ਮਰਲੇ ਜਿਹੜੀ ਜ਼ਮੀਨ ਹੈ ਉਹ ਹੈ। ਹੁਣ ਇਸ ਨੂੰ ਅਠਾਈ ਕਨਾਲ ਨੂੰ ਅਸੀਂ ਮਰਲਿਆਂ ਦੇ ਵਿੱਚ ਕਨਵਰਟ ਕਰਾਂਗੇ। ਤੁਹਾਨੂੰ ਪਤਾ ਹੈ ਕਿ ਇੱਕ ਕਨਾਲ ਦੇ ਵਿੱਚ ਵੀਹ ਮਰਲੇ ਹੁੰਦੇ ਹਨ, ਇਸ ਲਈ ਅਠਾਈ ਗੁਣਾ ਵੀਹ ਟੋਟਲ ਹੋ ਜਾਵੇਗਾ ਪੰਜ ਸੌ ਸੱਠ। ਇਸ ਦੇ ਵਿੱਚ ਜਿਹੜਾ ਹੈ ਸੋਲਾਂ ਪਲੱਸ ਕਰਾਂਗੇ ਤਾਂ ਟੋਟਲ ਪੰਜ ਸੌ ਛਿਹੱਤਰ ਮਰਲੇ ਜਿਹੜੇ ਹਨ ਇਹ ਬਣ ਜਾਂਦੇ ਹਨ। ਇਸ ਤਰ੍ਹਾਂ ਪਹਿਲੇ ਵਿਅਕਤੀ ਦਾ ਹਿੱਸਾ ਜਿਹੜਾ ਇੱਕ ਬਟਾ ਛੇ ਲਿਖਿਆ ਹੈ ਤਾਂ ਅਸੀਂ ਪੰਜ ਸੌ ਛਿਹੱਤਰ ਨੂੰ ਇੱਕ ਦੇ ਨਾਲ ਗੁਣਾ ਕਰਾਂਗੇ। ਇਸ ਤੋਂ ਵੀ ਕੋਈ ਵੱਡੀ ਸੰਖਿਆ ਹੁੰਦੀ ਤਾਂ ਅਸੀਂ ਉਸ ਦੇ ਨਾਲ ਇਸ ਨੂੰ ਗੁਣਾ ਕਰਦੇ। ਹੁਣ ਅਸੀਂ ਇੱਕ ਦੇ ਨਾਲ ਗੁਣਾ ਕਰਾਂਗੇ ਤਾਂ ਸਾਡੇ ਕੋਲ ਪੰਜ ਸੌ ਛਿਹੱਤਰ ਆਵੇਗਾ। ਪੰਜ ਸੌ ਛਿਹੱਤਰ ਨੂੰ ਅਸੀਂ ਛੇ ਦੇ ਨਾਲ ਜਿਹੜਾ ਹੈ ਇਸ ਨੂੰ ਭਾਗ ਕਰਾਂਗੇ। ਛੇ ਦੇ ਨਾਲ ਭਾਗ ਕਰਨ 'ਤੇ ਸਾਡੇ ਕੋਲ ਇਸ ਦਾ ਰਕਬਾ ਜਿਹੜਾ ਨਿਕਲ ਕੇ ਆਵੇਗਾ ਛਿਆਨਵੇਂ ਮਰਲੇ ਜਿਹੜਾ ਹੈ ਇਹ ਨਿਕਲ ਕੇ ਆਵੇਗਾ। ਹੁਣ ਇਸ ਨੂੰ ਮਰਲਿਆਂ ਤੋਂ ਅਸੀਂ ਕਨਾਲਾਂ ਵਿੱਚ ਕਰਨਾ ਹੈ ਤਾਂ ਵੀਹ ਦੇ ਨਾਲ ਇਸ ਨੂੰ ਭਾਗ ਕਰਾਂਗੇ ਤਾਂ ਸਾਡੇ ਕੋਲ ਆਵੇਗਾ ਚਾਰ ਪੁਆਇੰਟ ਅੱਠ। ਹੁਣ ਜਿਹੜਾ ਚਾਰ ਪੁਆਇੰਟ ਅੱਠ ਹੈ, ਚਾਰ ਤਾਂ ਕਨਾਲਾਂ ਹੋ ਗਈਆਂ, ਜਿਹੜਾ ਪੁਆਇੰਟ ਅੱਠ ਹੈ ਇਸ ਨੂੰ ਅਸੀਂ ਵੀਹ ਦੇ ਨਾਲ ਜਿਹੜਾ ਹੈ ਗੁਣਾ ਕਰਾਂਗੇ ਤਾਂ ਸਾਡੇ ਕੋਲ ਸੋਲਾਂ ਆਵੇਗਾ। ਦੋਸਤੋ, ਇਹ ਸੋਲਾਂ ਮਰਲੇ ਬਣ ਜਾਵੇਗਾ। ਇਹ ਟੋਟਲ ਰਕਬਾ ਜਿਹੜਾ ਬਣ ਜਾਵੇ ਚਾਰ ਕਨਾਲ ਸੋਲਾਂ ਮਰਲੇ। ਜਿਹੜਾ ਇੱਕ ਵਿਅਕਤੀ ਦਾ ਹਿੱਸਾ ਹੈ ਇੱਕ ਬਟਾ ਛੇ, ਪੰਜ ਸੌ ਛਿਹੱਤਰਾਂ ਦੇ ਵਿੱਚੋਂ ਚਾਰ ਕਨਾਲ ਸੋਲਾਂ ਮਰਲੇ ਹੈ। ਇਸੇ ਤਰ੍ਹਾਂ ਹੀ ਦੂਸਰੇ ਵਿਅਕਤੀ ਦਾ ਵੀ ਸੇਮ ਹੀ ਆਵੇਗਾ।
ਉਸ ਦਾ ਵੀ ਹਿੱਸਾ ਜਿਹੜਾ ਹੈ ਉਹ ਚਾਰ ਕਨਾਲ ਜਿਹੜਾ ਹੈ ਉਹ ਸੋਲਾਂ ਮਰਲੇ ਬਣੇਗਾ। ਜ਼ੀਰੋ ਪੁਆਇੰਟ ਅੱਠ ਲਿਖ ਕੇ ਇਸ ਨੂੰ ਵੀਹ ਦੇ ਨਾਲ ਜਿਹੜਾ ਹੈ ਗੁਣਾ ਕਰਨਾ ਹੋਵੇਗਾ ਤਾਂ ਚਾਰ ਕਨਾਲ ਸੋਲਾਂ ਮਰਲੇ ਇਸ ਦਾ ਹਿੱਸਾ ਆਵੇਗਾ। ਇਸੇ ਤਰ੍ਹਾਂ ਹੀ ਤੀਸਰੇ ਵਿਅਕਤੀ ਦਾ ਹਿੱਸਾ ਨਿਕਲੇਗਾ। ਇਸ ਤਰ੍ਹਾਂ ਪੰਜ ਸੌ ਛਿਹੱਤਰ ਬਟਾ ਛੇ, ਇਸ ਨੂੰ ਛੇ ਦੇ ਨਾਲ ਭਾਗ ਕੀਤਾ ਤਾਂ ਛਿਆਨਵੇਂ, ਛਿਆਨਵੇਂ ਨੂੰ ਅਸੀਂ ਵੀਹ ਦੇ ਨਾਲ ਭਾਗ ਕਰਾਂਗੇ ਤਾਂ ਚਾਰ ਪੁਆਇੰਟ ਅੱਠ, ਜ਼ੀਰੋ ਪੁਆਇੰਟ ਅੱਠ ਗੁਣਾ ਵੀਹ ਤਾਂ ਸੋਲਾਂ ਮਰਲੇ ਜਿਹੜਾ ਬਣ ਜਾਵੇਗਾ। ਇਸ ਤਰ੍ਹਾਂ ਤੀਸਰੇ ਵਿਅਕਤੀ ਦਾ ਹਿੱਸਾ ਵੀ ਚਾਰ ਕਨਾਲ ਸੋਲਾਂ ਮਰਲੇ ਬਣੇਗਾ। ਹੁਣ ਚੌਥੇ ਵਿਅਕਤੀ ਦੀ ਗੱਲ ਕਰੀਏ ਤਾਂ ਇੱਕ ਬਟਾ ਚਾਰ ਹਿੱਸਾ ਹੈ, ਇਸ ਦਾ ਵੀ ਪੰਜ ਸੌ ਛਿਹੱਤਰ ਨੂੰ ਜਿਹੜਾ ਹੈ ਅਸੀਂ ਚਾਰ ਦੇ ਨਾਲ ਭਾਗ ਕਰਦੇ ਹਾਂ ਤਾਂ ਸਾਡੇ ਕੋਲ ਆਵੇਗਾ ਇੱਕ ਸੌ ਚੁਤਾਲੀ। ਇੱਕ ਸੌ ਚੁਤਾਲੀ ਨੂੰ ਜਿਸ ਤਰ੍ਹਾਂ ਅਸੀਂ ਛਿਆਨਵੇਂ ਨੂੰ ਵੀਹ ਦੇ ਨਾਲ ਭਾਗ ਕੀਤਾ, ਇਸੇ ਤਰ੍ਹਾਂ ਹੀ ਇੱਕ ਸੌ ਚੁਤਾਲੀ ਨੂੰ ਕਰਾਂਗੇ ਵੀਹ ਦੇ ਨਾਲ ਭਾਗ ਤਾਂ ਸਾਡੇ ਕੋਲ ਜਿਹੜਾ ਰਕਬਾ ਆਵੇਗਾ ਤਾਂ ਪੁਆਇੰਟ ਦੋ। ਜਿਹੜਾ ਪੁਆਇੰਟ ਦੋ ਹੈ ਇਸ ਨੂੰ ਅਸੀਂ ਜ਼ੀਰੋ ਪੁਆਇੰਟ ਦੋ ਗੁਣਾ ਵੀਹ ਦੇ ਨਾਲ ਕਰਾਂਗੇ ਤਾਂ ਸਾਡੇ ਕੋਲ ਚਾਰ ਮਰਲੇ ਆਵੇਗਾ। ਇਸ ਤਰ੍ਹਾਂ ਇਸ ਵਿਅਕਤੀ ਦਾ ਹਿੱਸਾ ਸੱਤ ਕਨਾਲ ਚਾਰ ਮਰਲੇ ਜਿਹੜਾ ਹੈ ਉਹ ਹੋਵੇਗਾ। ਇਸੇ ਤਰ੍ਹਾਂ ਹੀ ਪੰਜਵੇਂ ਵਿਅਕਤੀ ਦਾ ਹਿੱਸਾ ਵੀ ਇੱਕ ਬਟਾ ਚਾਰ ਹੈ। ਪੰਜ ਸੌ ਛਿਹੱਤਰ ਨੂੰ ਚਾਰ ਦੇ ਨਾਲ ਭਾਗ ਕਰਦੇ ਹਾਂ ਤਾਂ ਇੱਕ ਸੌ ਚੁਤਾਲੀ ਆਵੇਗਾ ਅਤੇ ਇਸ ਨੂੰ ਵੀਹ ਦੇ ਨਾਲ ਭਾਗ ਕਰਾਂਗੇ ਤਾਂ ਸੱਤ ਪੁਆਇੰਟ ਦੋ, ਫਿਰ ਇਸ ਨੂੰ ਜ਼ੀਰੋ ਪੁਆਇੰਟ ਦੋ ਗੁਣਾ ਵੀਹ ਤਾਂ ਸਾਡੇ ਕੋਲ ਚਾਰ ਮਰਲੇ, ਟੋਟਲ ਜਿਹੜਾ ਹੈ ਸੱਤ ਕਨਾਲ ਚਾਰ ਮਰਲੇ ਆਵੇਗਾ। ਹੁਣ ਅਸੀਂ ਸਾਰੇ ਹੀ ਰਕਬੇ ਨੂੰ ਜੋੜ ਲੈਂਦੇ ਹਾਂ। ਪੰਜਾਂ ਹੀ ਰਕਮਾਂ ਨੂੰ ਜੋੜਾਂਗੇ ਤਾਂ ਸਾਡੇ ਕੋਲ ਇਹ ਛਪੰਜਾ ਜਿਹੜੇ ਹਨ ਇਹ ਮਰਲੇ ਆਉਣਗੇ। ਤਾਂ ਇਸ ਨੂੰ ਅਸੀਂ ਵੀਹ ਦੇ ਨਾਲ ਭਾਗ ਕਰਾਂਗੇ ਤਾਂ ਸਾਡੇ ਕੋਲ ਜਿਹੜਾ ਹੈ ਦੋ ਪੁਆਇੰਟ ਅੱਠ ਉੱਤਰ ਆਵੇਗਾ। ਦੋ ਤਾਂ ਕਨਾਲਾਂ ਹੋ ਗਈਆਂ। ਹੁਣ ਪੁਆਇੰਟ ਅੱਠ ਹੈ ਤਾਂ ਇਸ ਨੂੰ ਅਸੀਂ ਜ਼ੀਰੋ ਪੁਆਇੰਟ ਅੱਠ ਗੁਣਾ ਵੀਹ ਕਰਾਂਗੇ ਤਾਂ ਸਾਡੇ ਕੋਲ ਸੋਲਾਂ ਮਰਲੇ ਆਵੇਗਾ। ਹੁਣ ਅਸੀਂ ਕਨਾਲਾਂ ਦੀ ਗਿਣਤੀ ਕਰਦੇ ਹਾਂ ਤਾਂ ਦੋ ਇਹਨਾਂ ਸਾਰਿਆਂ ਨੂੰ ਪਲੱਸ ਕਰਾਂਗੇ ਤਾਂ ਸਾਡੇ ਕੋਲ ਅਠਾਈ ਕਨਾਲਾਂ ਸੋਲਾਂ ਮਰਲੇ ਜਿਹੜਾ ਹੈ ਉਹ ਉੱਤਰ ਆਵੇਗਾ। ਇਸ ਤਰ੍ਹਾਂ ਤੁਸੀਂ ਆਸਾਨ ਤਰੀਕੇ ਦੇ ਨਾਲ ਆਪਣੀ ਜ਼ਮੀਨ ਦਾ ਹਿੱਸਾ ਕੱਢ ਸਕਦੇ ਹੋ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ।